ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕੁਲਵਿੰਦਰ ਸਿੰਘ ਜੀ, ਸਰਦਾਰ ਸਰਪੰਚ ਸਾਹਿਬ, ਸੂਬੇਦਾਰ ਸਾਹਿਬ ਤੇ ਸਾਰੀ ਨਗਰ ਦੀ ਪੰਚਾਇਤ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਹੜੇ ਕਿ ਆਪਣੇ ਕੈਂਪ ਨਾਗਰਾ ਕੈਂਪ ਲੱਗਿਆ ਹੋਇਆ ਤੇ ਬਹੁਤ ਸਪੋਰਟ ਕਰ ਰਹੇ ਨੇ। ਆਪਦੇ 10 ਨੌਹਾਂ ਦੀ ਕਿਰਤ ਕਮਾਈ ਚੋਂ ਪਲੇਅਰਾਂ ਵਾਸਤੇ 11,000 ਦੀ ਸਹਾਇਤਾ ਦੇ ਰਹੇ ਨੇ। ਅਸੀਂ ਕਬੱਡੀ ਜਗਤ ਵੱਲੋਂ ਤੇ ਆਪਣੇ ਸਾਰੇ ਪਲੇਅਰਾਂ ਵੱਲੋਂ ਤੇ ਸਾਰੇ ਨਗਰ ਵੱਲੋਂ ਅਸੀਂ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ।
ਲਓ ਜੀ। ਗਗਨ ਦਾ ਵੀ ਵਿੱਚ ਬੋਲਿਆ ਕਰੋ ਜੀ।
ਨਹੀਂ, ਨਾ, ਓਕੇ।
ਨਾ, ਨਾ,
ਕੋਚ ਨਾਲ ਆਪਣੀ ਆਪਣੀ ਬਾਈ।
ਪਿੰਡ ਦਾ ਨਾਮ ਤਾਂ
ਨਹੀਂ, ਗਗਨ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਕਰ ਰਹੇ ਨੇ ਜੀ।
ਸ਼ਹੀਦ ਬਾਬਾ ਸਿੱਧ ਜੀ ਦੀ ਬਹੁਤ ਅਪਾਰ ਕਿਰਪਾ ਹੈ, ਗੁਰੂ ਰਾਮਦਾਸ ਦੀ ਬਹੁਤ ਅਪਾਰ ਕਿਰਪਾ ਹੈ, ਸੱਚੇ ਪਾਤਸ਼ਾਹ ਦੀ। ਸਾਡੇ ਛੋਟੇ ਵੀਰ ਗਗਨ, ਜੱਗੀ, ਰਮਨ, ਗੁਰਮੀਤ, ਜਿੰਨੇ ਵੀ ਇਹ ਬੰਦੇ ਹੈਗੇ ਸਾਰੇ, ਇਹਨਾਂ ਦਾ ਮੈਂ ਬਹੁਤ ਦਿਲੋਂ ਸ਼ੁਕਰ ਕਰਦਾ, ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਮੇਰੀ ਪੂਰੀ ਪੰਚਾਇਤ ਵੱਲੋਂ ਕਿ ਸਕੂਲ ਦੇ ਬੀਬੀ ਕਾਕੋ ਟਰਸਟ ਵੱਲੋਂ। ਇਹਨਾਂ ਨੇ ਜੋ ਉਦਮ ਕੀਤਾ, ਛੋਟੇ ਛੋਟੇ ਬੱਚਿਆਂ ਨੂੰ ਅੱਜ ਇਹ ਸਕੂਲ ਦੇ ਵਿੱਚ ਬੈਠੇ ਨੇ, ਕਿਉਂਕਿ ਜੇ ਅੱਜ ਇਹ ਸਾਡੀ ਪਨੀਰੀ ਨੂੰ ਨਹੀਂ ਸਾਂਭਿਆ ਜਾਊਗਾ, ਇਹ ਜਿਹੜੀ ਐਨਰਜੀ ਹੈ ਕਿਸੇ ਨਾ ਕਿਸੇ ਦੂਜੇ ਪਾਸੇ ਵੇਸਟ ਹੋਊਗੀ। ਇਸ ਕਰਕੇ ਸਾਡੇ ਕੋਚ ਸਾਹਿਬ ਆਏ ਨੇ, ਲਾਲੀ ਢੰਡੋਲੀ, ਇਹਨਾਂ ਦਾ ਮੈਂ ਆਪਣੀ ਪੰਚਾਇਤ ਵੱਲੋਂ, ਸਮੂਹ ਨਗਰ ਵਾਸੀਆਂ ਵੱਲੋਂ, ਬੀਬੀ ਕਾਕੋ ਦੇ ਸਕੂਲ ਟਰਸਟ ਵੱਲੋਂ ਧੰਨਵਾਦ ਕਰਦਾ ਤੇ ਇਹਨਾਂ ਤੋਂ ਪੂਰੀ ਉਮੀਦ ਕਰਦਾ ਕਿ ਸਾਡੇ ਬੱਚਿਆਂ ਨੂੰ ਪੂਰਾ ਸਹਿਯੋਗ ਕਰਨਗੇ, ਪੂਰਾ ਜੋ ਵੀ ਕਬੱਡੀ ਦੇ ਦਾਅ ਪੇਚ ਨੇ ਉਹਨਾਂ ਨੂੰ ਸਿਖਾਉਣਗੇ, ਜੋ ਕਿ ਆਪਣੇ ਭਵਿੱਖ ਦੇ ਵਿੱਚ ਆਪਣਾ ਜੋ ਭਵਿੱਖ ਹੈ ਸੁਨਹਿਰੀ ਭਵਿੱਖ ਬਣਾਉਣਗੇ।
ਲਾਲੀ ਢੰਡੋਲੀ।
ਜਿਵੇਂ ਕਿ ਹਰ ਸਟੇਜ ਦੇ ਉੱਤੇ ਸਾਡੇ ਵੀਰ ਗਗਨ ਦਾ ਨਾਂ ਬੋਲਿਆ ਜਾਂਦਾ ਹੈ ਕਿ ਗਗਨ ਨਾਗਰਾ, ਗਗਨ ਨਾਗਰਾ। ਜਦੋਂ ਅਸੀਂ ਸੁਣਦੇ ਹਾਂ, ਸਾਡਾ ਪਿੰਡ ਨਾਗਰੇ ਦਾ ਨਾਂ ਸੁਣਦੇ ਹਾਂ ਤੇ ਸਾਡਾ ਵੀ ਸੀਨਾ ਚੌੜਾ ਹੋ ਜਾਂਦਾ ਕਿ ਸਾਡੇ ਪਿੰਡ ਦਾ ਕੋਈ ਨੌਜਵਾਨ ਹੈ ਜਿਹਦਾ ਸਟੇਜ ਦੇ ਉੱਤੇ ਨਾਂ ਬੋਲਿਆ ਜਾਂਦਾ ਹੈ। ਦੂਜਾ ਨੌਜਵਾਨ ਵਾਲੀਬਾਲ ਦੇ ਵਿੱਚ ਪਿਰਥੀ, ਉਹਦਾ ਜਦੋਂ ਨਾਂ ਬੋਲਿਆ ਜਾਂਦਾ ਹੈ, ਉਹ ਇੱਕ ਦਿਨ ਮੈਂ ਉਹਦੇ ਘਰੇ ਗਿਆ, ਬਹੁਤ ਉਹਦੇ ਲਾਏ ਹੋਏ ਆਪਣਾ ਇਨਾਮ ਗਗਨੇ ਦੇ ਘਰੇ ਗਏ, ਬੜਾ ਦਿਲ ਖੁਸ਼ ਹੁੰਦਾ ਹੈ, ਕਿਉਂਕਿ ਜਦੋਂ ਅਸੀਂ ਇਹਦੇ ਪਾਸੇ ਆਪਣਾ ਸਿਰ ਜੋੜ ਕੇ, ਸਾਰੇ ਨੌਜਵਾਨ ਸਿਰ ਜੋੜ ਕੇ, ਜਿੰਨੇ ਵੀ ਨਗਰ ਦੇ ਵਾਸੀ ਨੇ, ਸਾਰੇ ਸਿਰ ਜੋੜ ਕੇ ਇਸ ਕੰਮ ਦੇ ਵੱਲ ਚੱਲਾਂਗੇ, ਤਾਂ ਵਾਹਿਗੁਰੂ ਈਸ਼ਵਰ ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰੂਗਾ। ਬਹੁਤ ਬਹੁਤ ਧੰਨਵਾਦ ਕੋਚ ਸਾਹਿਬ ਦਾ ਤੇ ਸਾਰੀ ਟੀਮ ਦਾ, ਜਿਨ੍ਹਾਂ ਨੇ ਉਦਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਅਸੀਂ ਦੁਬਾਰੇ ਫੇਰ ਆਪਣਾ ਧੰਨਵਾਦ ਕਰਦੇ ਹਾਂ ਸਾਰੀ ਪੰਚਾਇਤ ਦਾ ਦਿਲੋਂ, ਆਪਣੇ ਕਬੱਡੀ ਜਗਤ ਵੱਲੋਂ ਤੇ ਆਪਣੇ ਸਾਰੇ ਪਲੇਅਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਆਪਣੇ ਸਰਪੰਚ ਸਾਹਿਬ, ਆਪਣੇ ਪੂਰੀ ਪੰਚਾਇਤ ਦੀ ਆਪਣੇ ਬਰਕਤ ਪਾਵੇ ਕਮਾਈ 'ਚ, ਵੱਧ ਤੋਂ ਵੱਧ ਕਮਾਈ 'ਚ ਬਰਕਤ ਪਾਵੇ, ਜਿਨ੍ਹਾਂ ਨੇ ਆਪਦੇ 10 ਨੌਹਾਂ ਦੀ ਕਮਾਈ, ਕਿਰਤ ਕਮਾਈ 'ਚੋਂ ਆਪਣੇ ਪਲੇਅਰਾਂ ਵਾਸਤੇ 11000 ਦੀ ਸਹਾਇਤਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।